ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀਆਂ ਦੀ। ਅੱਜ ਤੋਂ ਲਗਭਗ ਪੰਦਰਾਂ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੌਕੇ ਦੇ ਚਾਰ ਮੰਤਰੀਆਂ ਦੇ ਕੋਲੋਂ ਉਹਨਾਂ ਦੇ ਮੰਤਰੀ ਪੁਣੇ ਖੋਹ ਕੇ, ਯਾਨੀ ਕਿ ਉਹਨਾਂ ਦੇ ਕੋਲੋਂ ਧੱਕੇ ਦੇ ਨਾਲ ਅਸਤੀਫੇ ਲੈ ਕੇ ਪੰਜ ਨਵੇਂ ਮੰਤਰੀ ਬਣਾ ਦਿੱਤੇ ਸੀ ਪੰਜਾਬ ਦੇ। ਦੱਸ ਦਈਏ ਕਿ ਇੱਕ ਉਹਨਾਂ ਦੇ ਵਿੱਚੋਂ ਖਾਸਮ ਖਾਸ ਸੀ ਚੇਤਨ ਸਿੰਘ ਜੌੜਾ ਮਾਜਰਾ, ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਸ ਨੂੰ ਆਪਣੀ ਛੋਟੀ ਭੈਣ ਕਹਿੰਦੇ ਰਹੇ ਨੇ ਅਨਮੋਲ ਗਗਨ ਮਾਨ। ਅਨਮੋਲ ਗਗਨ ਮਾਨ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਹੈ ਇੱਕ ਨਿੱਜੀ ਚੈਨਲ ਨੇ ਕਿ ਆਖਰਕਾਰ ਇਹਨਾਂ ਚਾਰਾਂ ਨੂੰ, ਜਿਹਦੇ ਵਿੱਚ ਬਲਵੀਰ ਸਿੰਘ ਬਲਵੀਰ ਸਿੰਘ ਦੀ ਅਸ਼ਲੀਲ ਵੀਡੀਓ ਆਈ ਸੀ, ਅਸ਼ਲੀਲ ਵੀਡੀਓ ਨੂੰ ਲੈ ਕੇ ਉਸ ਨੂੰ ਮੁਅੱਤਲ ਕੀਤਾ ਗਿਆ। ਜਿੰਪਾ ਦਾ ਕੋਈ ਦੋਸ਼ ਨਹੀਂ ਸੀ। ਚੇਤਨ ਸਿੰਘ ਜੌੜਾ ਮਾਜਰਾ ਤਾਂ ਜਿੱਦ ਉੱਤੇ ਅੜੇ ਰਹੇ ਕਿ ਮੈਂ ਅਸਤੀਫਾ ਨਹੀਂ ਦਿਆਂਗਾ। ਉਹਨਾਂ ਦੇ ਨਾਲ ਸੀ ਅਨਮੋਲ ਗਗਨ ਮਾਨ। ਅਨਮੋਲ ਗਗਨ ਮਾਨ, ਜਿੰਪਾ, ਬਲਵੀਰ ਸਿੰਘ ਅਤੇ ਚੇਤਨ ਸਿੰਘ ਜੌੜਾ ਮਾਜਰਾ ਦੇ ਵਿੱਚੋਂ ਇੱਕ ਸੀ ਅਨਮੋਲ ਗਗਨ ਮਾਨ। ਅਨਮੋਲ ਗਗਨ ਮਾਨ ਉੱਤੇ ਜਿਹੜਾ ਵੱਡਾ ਭ੍ਰਿਸ਼ਟਾਚਾਰ ਦਾ ਇਲਜ਼ਾਮ ਲੱਗਿਆ ਹੈ, ਉਸ ਨੂੰ ਦੇਖ ਕੇ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਆਪਣੇ ਆਪ ਨੂੰ ਇਮਾਨਦਾਰ ਦੱਸਣ ਵਾਲੀ ਅਨਮੋਲ ਗਗਨ ਮਾਨ ਦੂਸਰੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਿੱਟ ਪਿੱਟ ਕੇ ਰੌਲਾ ਪਾਇਆ ਸੀ ਸੂਬੇ ਦੇ ਮੁੱਖ ਮੰਤਰੀ ਨੂੰ ਕਿ ਸਾਡੀ ਸਰਕਾਰ ਦੇ ਜਿਹੜੇ ਵੀ ਮੰਤਰੀ ਜਾਂ ਵਿਧਾਇਕ ਅਸੀਂ ਉਮੀਦਵਾਰ ਉਤਾਰੇ ਨੇ ਚੋਣ ਮੈਦਾਨ ਦੇ ਵਿੱਚ, ਉਹ ਸਾਰੇ ਇਮਾਨਦਾਰ ਨੇ। ਇਮਾਨਦਾਰੀ ਉਹਨਾਂ ਦੀ ਰਗ ਰਗ ਦੇ ਵਿੱਚੋਂ ਟਪਕਦੀ ਹੈ, ਜਿਵੇਂ ਛੱਤੇ ਦੇ ਵਿੱਚੋਂ ਸ਼ਹਿਦ ਟਪਕਦਾ ਹੈ। ਦੱਸ ਦਈਏ ਲੇਕਿਨ ਉਹਨਾਂ ਇਮਾਨਦਾਰ ਵਿਧਾਇਕਾਂ ਅਤੇ ਮੰਤਰੀਆਂ ਦੀ ਇੱਕ ਇੱਕ ਕਰਕੇ ਪੋਲ ਖੁੱਲ ਰਹੀ ਹੈ। ਜਿਹੜੀ ਸਭ ਤੋਂ ਪਹਿਲਾਂ ਮੰਤਰੀ ਸੀ ਸੈਰ ਸਪਾਟੇ ਦੀ ਅਨਮੋਲ ਗਗਨ ਮਾਨ, ਉਸ ਨੇ ਇੱਕ ਵੱਡਾ ਘੁਟਾਲਾ ਕੀਤਾ ਹੈ, ਯਾਨੀ ਕਿ ਕਰੋੜਾਂ ਦੀ ਜਾਇਦਾਦ ਬਣਾਈ ਹੈ। ਖਰੜ ਦੇ ਹਲਕੇ ਦੇ ਵਿੱਚ ਪੰਜਾਹ ਤੋਂ ਪਚਵੰਜਾ ਕਿੱਲੇ ਜ਼ਮੀਨ ਖਰੀਦੀ ਗਈ ਹੈ ਸਿਰਫ ਇੱਕੇ ਟਾਈਮ ਤੇ ਹੀ। ਯਾਨੀ ਕਿ ਇਮਾਨਦਾਰੀ, ਭਗਤ ਸਿੰਘ ਦੇ ਸੁਪਨਿਆਂ ਵਾਲਾ ਪੰਜਾਬ, ਮਹਾਤਮਾ ਗਾਂਧੀ ਦੇ ਸੁਪਨਿਆਂ ਵਾਲਾ ਪੰਜਾਬ, ਸ਼ਹੀਦ ਸਿੰਘ ਊਧਮ ਦੇ ਸੁਪਨਿਆਂ ਵਾਲਾ ਪੰਜਾਬ ਕਿੱਧਰ ਤੁਰ ਗਿਆ ਹੈ। ਦੱਸ ਦਈਏ ਕਿ ਇੱਕ ਪਾਸੇ ਕੇਸਰੀ ਪੱਗਾਂ ਬੰਨ੍ਹ ਕੇ ਸੂਬੇ ਦੇ ਮੁੱਖ ਮੰਤਰੀ ਨੇ ਭਗੋ ਸ਼ਹੀਦ ਭਗਤ ਸਿੰਘ ਆਜ਼ਮ ਦੇ ਘਰ ਦੇ ਵਿੱਚੋਂ ਯਾਨੀ ਕਿ ਸਹੁੰ ਚੁੱਕੀ ਸੀ, ਮੰਤਰੀ ਵੀ ਉਹਦੇ ਮੌਜੂਦ ਸੀ, ਲੇਕਿਨ ਉਹਨਾਂ ਮੰਤਰੀਆਂ ਦੀ ਇੱਕ ਇੱਕ ਕਰਕੇ ਪੋਲ ਖੁੱਲਦੀ ਜਾ ਰਹੀ ਹੈ। ਦੱਸ ਰਹੀ ਹੈ ਕਿ ਗੱਜਣ ਮਾਜਰਾ ਵਰਗੇ ਵੀ ਜਿਹੜੇ ਨੇ, ਉਹਨਾਂ ਉੱਤੇ ਵੀ ਚਾਲੀ ਚਾਲੀ ਕਰੋੜ ਰੁਪਏ ਦੇ ਇਲਜ਼ਾਮ ਨੇ। ਇੱਧਰ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ, ਉਸ ਤੇ ਪੰਜਾਹ ਤੋਂ ਪਚਵੰਜਾ ਕਿੱਲੇ ਇੱਕਦਮ, ਯਾਨੀ ਕਿ ਜਿਹੜੀ ਖਰੜ ਦੇ ਨੇੜੇ ਜ਼ਮੀਨ ਹੈ ਤੇ ਉਹ ਅਰਬਾਂ ਖਰਬਾਂ ਰੁਪਏ ਦੇ ਵਿੱਚ ਹੋਵੇਗੀ, ਯਾਨੀ ਕਿ ਢਾਈ ਸਾਲਾਂ ਦੇ ਵਿੱਚ ਅਰਬਾਂ ਖਰਬਾਂ ਰੁਪਏ ਬਣਾਇਆ ਗਿਆ ਅਨਮੋਲ ਗਗਨ ਮਾਨ ਵੱਲੋਂ। ਇਸ ਦਾ ਇੱਕ ਖੁਲਾਸਾ ਕੀਤਾ ਹੈ ਨਿੱਜੀ ਚੈਨਲ ਨੇ। ਇਸ ਕਰਕੇ ਅਨਮੋਲ ਗਗਨ ਮਾਨ ਜਿਹੜੀ ਹੈ ਪੱਤਰਕਾਰਾਂ ਦੇ ਸਾਹਮਣੇ ਨਹੀਂ ਆ ਰਹੀ। ਦੂਸਰੇ ਪਾਸੇ ਜਿਵੇਂ ਹੀ ਉਸ ਨੂੰ ਮੰਤਰੀ ਦੇ ਅਹੁਦੇ ਤੋਂ ਲਾਹਿਆ ਗਿਆ, ਖਰੜ ਦੇ ਵਿੱਚ ਦਫ਼ਤਰ ਉਸ ਦਾ ਬਿਲਕੁਲ ਸੁੰਨ ਹੋ ਗਿਆ ਹੈ ਅਤੇ ਸਾਰੇ ਹੁਣ ਮਾਲਵਿੰਦਰ ਕੰਗ, ਜੋ ਆਮ ਆਦਮੀ ਪਾਰਟੀ ਦੇ ਨਵੇਂ ਸਾਂਸਦ ਨੇ ਅਨੰਦਪੁਰ ਸਾਹਿਬ ਤੋਂ, ਉਧਰ ਜਾ ਰਹੇ ਨੇ, ਯਾਨੀ ਕਿ ਹੁਣ ਖਹਿੜਾ ਛੱਡ ਦਿੱਤਾ ਨੇ ਅਨਮੋਲ ਗਗਨ ਮਾਨ ਦਾ। ਅਨਮੋਲ ਗਗਨ ਮਾਨ ਵੀ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਰਹੇ ਨੇ ਕਾਂਗਰਸ ਤੇ ਅਕਾਲੀ ਦਲ ਤੇ, ਉਵੇਂ ਹੀ ਨਿਕਲੀ ਅਨਮੋਲ ਗਗਨ ਮਾਨ। ਅਨਮੋਲ ਗਗਨ ਮਾਨ ਨੇ ਢਾਈ ਸਾਲਾਂ ਦੇ ਵਿੱਚ ਪੰਜਾਹ ਤੋਂ ਪਚਵੰਜਾ ਕਿੱਲੇ ਜ਼ਮੀਨ ਖਰੀਦੀ ਹੈ ਹਲਕਾ ਖਰੜ ਦੇ ਵਿੱਚ। ਧੰਨਵਾਦ।